ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਕਈ ਸਰਕਾਰਾਂ ਆਈਆਂ, ਪਰ ਕਿਸੇ ਨੇ ਵੀ ਪੰਥ ਦੀ ਗੱਲ ਨਹੀਂ ਕੀਤੀ, ਸਗੋਂ ਪੰਥ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਹਰ ਇੱਕ ਸਰਕਾਰ ਨੇ ਵੋਟ ਲੈਣ ਲਈ ਕਈ ਵਾਅਦੇ ਕੀਤੇ, ਪਰ ਇੱਕ ਵੀ ਵਾਅਦੇ ਤੇ ਕੋਈ ਪੂਰਾ ਨਹੀਂ ਉਤਰਿਆ। ਰੁੜ੍ਹਦੀ ਹੋਈ ਗੁਰਸਿੱਖੀ ਨੂੰ ਵੇਖ ਕੇ ਗੁਰੂ ਸਾਹਿਬ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਥਾਪੜਾ ਦੇ ਕੇ ਭੇਜਿਆ। ਭਾਈ ਸਾਹਿਬ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਨਿਡਰ ਅਤੇ ਨਿਧੜਕ ਹੋ ਕੇ ਪੰਥ ਦੀ ਗੱਲ ਕੀਤੀ। ਭਾਈ ਸਾਹਿਬ ਜੀ ਦੀ ਦਲੇਰੀ ਅਤੇ ਨਿਰਭੈਤਾ ਨੂੰ ਲੈ ਕੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਸੁਣੋ ਜੀ।
ਭਾਈ ਸਾਹਿਬ ਜੀ ਨੇ ਘਾਲੀ ਬੜੀ ਘਾਲਣਾ, ਗੁਰੂ ਜੀ ਦੇ ਬਚਨਾਂ ਦੀ ਕੀਤੀ ਪਾਲਣਾ। ਜੀ ਗੁਰੂ ਜੀ ਦੇ ਬਚਨਾਂ ਦੀ ਕੀਤੀ ਪਾਲਣਾ। ਸੰਗਤਾਂ ਨੂੰ ਅੰਮ੍ਰਿਤ ਛਕਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਕੋਹੜ ਨਸ਼ਿਆਂ ਦਾ ਇਹ ਲਾਊ ਸੂਰਮਾ, ਦੁਨੀਆ ਨੂੰ ਸਿੱਧੇ ਰਾਹੇ ਪਾਊ ਸੂਰਮਾ। ਜੀ ਦੁਨੀਆ ਨੂੰ ਸਿੱਧੇ ਰਾਹੇ ਪਾਊ ਸੂਰਮਾ। ਜਾਂਦੀ ਹੋਈ ਸਿੱਖੀ ਨੂੰ ਬਚਾਊ ਸੂਰਮਾ, ਜਾਂਦੀ ਹੋਈ ਸਿੱਖੀ ਨੂੰ ਬਚਾਊ ਸੂਰਮਾ। ਸਿੰਘਾਂ ਦੀ ਅਣਖ ਨੂੰ ਜਗਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਲੈ ਕੇ ਥਾਪੜਾ
ਉਹ ਆਇਆ ਪਿਤਾ ਦਸ਼ਮੇਸ਼ ਦਾ, ਕੋਈ ਵਾਲ ਵੀ ਨਾ ਵਿੰਗਾ ਕਰ ਸਕੇ ਇਸ ਦਾ। ਕੋਈ ਵਾਲ ਵੀ ਨਾ ਵਿੰਗਾ ਕਰ ਸਕੇ ਇਸ ਦਾ। ਆ ਕੇ ਰੁੜ੍ਹਦੀ ਜਵਾਨੀ ਨੂੰ ਬਚਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਉਹ ਗੱਲ ਕਰੇ ਉਹ
ਪੰਥ ਨੂੰ ਬਚਾਉਣ ਦੀ, ਪੰਥ ਨੂੰ ਬਚਾਉਣ ਦੀ, ਅੱਜ ਸਾਨੂੰ ਲੋੜ ਇੱਕ ਮੁੱਠ ਹੋਣ ਦੀ। ਜੀ ਅੱਜ ਸਾਨੂੰ ਲੋੜ ਇੱਕ ਮੁੱਠ ਹੋਣ ਦੀ। ਸੁੱਤੀ ਹੋਈ ਕੌਮ ਨੂੰ ਜਗਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਗੱਲ ਕਰੇ
ਸਿਰਫ ਗੁਰੂ ਨੂੰ ਦੇਣ ਦੀ, ਸਾਨੂੰ ਲੋੜ ਨਹੀਂ ਕਿਸੇ ਦੇ ਗੁਲਾਮ ਰਹਿਣ ਦੀ। ਝਲਕ ਸਿੱਖ ਰਾਜ ਦੀ ਵਿਖਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਰਹਿਤ ਮਰਿਆਦਾ
ਦੀ ਉਹ ਗੱਲ ਕਰਦਾ, ਸੂਰਮਾ ਕਿਸੇ ਦੇ ਕੋਲੋਂ ਨਹੀਂ ਉਹ ਡਰਦਾ। ਜੀ ਸੂਰਮਾ ਕਿਸੇ ਦੇ ਕੋਲੋਂ ਨਹੀਂ ਉਹ ਡਰਦਾ। ਰਹਿਤ ਰੱਖ ਗੁਰੂ ਨੂੰ ਮਨਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਹਕੂਮਤਾਂ ਨੇ ਪਾਏ ਉੱਤੇ ਝੂਠੇ ਪਰਚੇ, ਘਰ ਘਰ ਸੂਰਮੇ ਦੇ ਹੋਣ ਚਰਚੇ। ਜੀ ਘਰ ਘਰ ਸੂਰਮੇ ਦੇ ਹੋਣ ਚਰਚੇ। ਗੱਲਾਂ ਸੱਚੀਆਂ ਤੇ ਖਰੀਆਂ ਸੁਣਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਉਹ ਵੋਟ ਪਾਈਏ
ਸਾਰੇ ਭਾਈ ਅੰਮ੍ਰਿਤਪਾਲ ਨੂੰ, ਜੀ ਭਾਈ ਅੰਮ੍ਰਿਤਪਾਲ ਨੂੰ, ਨਸ਼ਾ ਮੁਕਤ ਬਣਾਈਏ ਸਾਰੇ ਸੰਸਾਰ ਨੂੰ।
ਸਿੱਖ ਰਾਜ
ਫੇਰ ਤੋਂ ਲਿਆਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਉਹ ਦਰਗਾਹ ਦੇ
ਵਿੱਚ ਹੀ ਨਿਬੇੜੇ ਹੋਣਗੇ, ਸੱਚਿਆਂ ਦੇ ਸਦਾ ਪਾਰ ਬੇੜੇ ਹੋਣਗੇ।
ਉਹ ਸੱਚ ਕਹੇ ਝੂਠ
ਨੂੰ ਛੁਪਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਖਾਲਸਾ ਵਹੀਰ ਨੂੰ ਚਲਾਵੇ ਸੂਰਮਾ, ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ। ਜੀ ਉੱਠ ਕੇ ਡੁਬੱਈਓਂ ਚੱਲ ਆਵੇ ਸੂਰਮਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।